ਆਪਣੇ ਘਰਾਂ ਵਿੱਚ ਨਾ ਚੋਰੀ ਨਾ ਹੋ ਜਾਵੇ, ਇਸ ਲਈ ਤਾਂ ਆਪਾਂ ਬਹੁਤ ਪ੍ਰਬੰਧ ਕਰਦੇ ਹਾਂ। ਗੇਟ, ਗ੍ਰਿਲ, ਦਰਵਾਜ਼ੇ ਬੜਾ ਕੁਛ ਲਗਾ ਲੈਂਦੇ ਹਾਂ। ਪਰ ਉਹਨਾਂ ਚੋਰਾਂ ਦਾ ਕੀ ਜਿਨ੍ਹਾਂ ਨੇ ਅੰਦਰੋਂ ਹੀ ਪ੍ਰਗਟ ਹੋ ਜਾਣਾ, ਜਿਹੜੇ ਅੰਦਰ ਹੀ ਬੈਠੇ, ਪਹਿਲਾਂ ਹੀ ਅੰਦਰ ਬੈਠੇ, ਬਾਹਰੋਂ ਆਉਣ ਦੀ ਲੋੜ ਹੀ ਨਹੀਂ। ਕ੍ਰੋਧ ਬਹੁਤ ਮਹਾਬਲੀ ਹੈ ਔਰ ਬਹੁਤ ਖਤਰਨਾਕ ਚੋਰ ਹੈ, ਕੰਗਲਾ ਕਰ ਦਿੰਦਾ ਇਨਸਾਨ ਨੂੰ। ਇਹਦੇ ਵਰਗੇ ਹੋਰ ਵੀ ਨੇ, ਅਹੰਕਾਰ ਹੈ, ਲੋਭ ਹੈ, ਮੋਹ, ਕਾਮ, ਇਹਨਾਂ ਦੇ ਵਸ਼ ਵਿੱਚ ਇਨਸਾਨ ਪੂਰੀ ਤਰ੍ਹਾਂ ਲੁੱਟਿਆ ਜਾਂਦਾ, ਅੰਦਰ ਦਾ ਚੈਨ, ਸੁੱਖ ਸਭ ਕੁਛ ਲੁੱਟ ਕੇ ਲੈ ਜਾਂਦੇ। ਤੇ ਇਹਨਾਂ ਇਹਨਾਂ ਤੋਂ ਰੱਖਿਆ ਤਾਂ ਗੁਰੂ ਦੇ ਆਸ਼ੀਰਵਾਦ ਨਾਲ ਹੀ ਹੋ ਸਕਦੀ ਹੈ, ਗੁਰਬਾਣੀ ਦੇ ਪ੍ਰਕਾਸ਼ ਨਾਲ ਹੋ ਸਕਦੀ ਹੈ। ਗੁਰੂ ਦੇ ਅੱਗੇ ਅਰਦਾਸ ਕਰੀਏ ਤਾਂ ਹੀ ਬਚ ਸਕਦੇ ਹਾਂ। ਗੁਰਬਾਣੀ ਵਿੱਚ ਉਪਦੇਸ਼ ਹੈ, ਇਸੁ ਦੇਹੀ ਅੰਦਰਿ ਪੰਚ ਚੋਰ ਵਸੈ, ਕਾਮ ਕ੍ਰੋਧ ਲੋਭ ਮੋਹ ਅਹੰਕਾਰਾ। ਅੰਮ੍ਰਿਤ ਲੂਟੈ ਮਨਮੁਖ ਨਹੀਂ ਬੂਝੈ, ਕੋਇ ਨਾ ਸੁਣੇ ਪੁਕਾਰਾ। ਕੋਈ ਨਹੀਂ ਪੁਕਾਰ ਸੁਣਦਾ ਇਹ ਤੇ ਤੇ ਗੁਰੂ ਦਾ ਆਸ਼ੀਰਵਾਦ ਹੀ ਇੱਥੇ ਕੰਮ ਆਉਂਦਾ ਤੇ ਅਰਦਾਸ ਹੀ ਕੰਮ ਆਉਂਦੀ ਹੈ। ਇਸ ਤਰ੍ਹਾਂ ਗੁਰੂ ਜੀ ਦਾ ਉਪਦੇਸ਼ ਹੈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।